ਲੈ ਵੀ ਸੱਜਣੋ, ਕੱਟੀਆਂ ਅੱਠ ਲੱਗਿਆਂ ਦਿਖਾਉਣ। ਪਿੰਡ ਖੜਿਆ ਰਾਮਗੜ੍ਹ ਜਵੰਧੇ, ਤਹਿਸੀਲ ਸੁਨਾਮ ਤੇ ਜ਼ਿਲਾ ਸੰਗਰੂਰ ਆ। ਇਹ ਮੰਨ ਲਓ ਵੀ ਤਕਰੀਬਨ ਤਕਰੀਬਨ ਜਿਹੜੀਆਂ ਨਸਲਾਂ ਦੀ ਅੱਜ ਆਪਾਂ ਕਹਿੰਦੇ ਆ ਵੀ ਡਿਮਾਂਡ ਆ, ਸਾਰੀ ਨਸਲਾਂ ਆ ਗਈਆਂ। ਮੁਰ੍ਹਾ ਆ ਗਈ, nili Ravi ਆ ਗਈ ਤੇ ਸੱਜਣੋ ਵਿੱਚ ਬੂਰੀ nili Ravi ਵੀ ਆ ਗਈ ਤੇ ਬਾਕੀ ਉਹ ਆ ਗਈ ਇੱਧਰਲੇ ਬੰਨੇ ਛੋਟੀਆਂ ਕੱਟੀਆਂ ਆ ਗਈਆਂ। ਅੱਠ ਨੇ ਬਾਈ ਕੋਲੇ ਟੋਟਲ ਨਾਗਾ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਸ਼ੁਰੂਆਤ ਇੱਥੋਂ ਕਰ ਦਿਆਂਗੇ ਬੂਰੀ ਤੋਂ, ਕਿਉਂਕਿ ਬੂਰੀ ਵਾਲੇ ਸੱਜਣ ਮੈਨੂੰ ਪਤਾ ਵੀਡੀਓ ਜ਼ਿਆਦਾ ਦੇਖ ਨਹੀਂ ਸਕਦੇ, ਉਹਨਾਂ ਨੂੰ ਖਿੱਚ ਰਹਿੰਦੀ ਆ ਵੀ ਯਾਰ ਪਹਿਲਾਂ ਬੂਰੀ ਦਾ ਰੇਟ ਹੀ ਦੱਸਿਆ ਜਾਵੇ। ਸ਼ੁਰੂ ਬੂਰੀ ਤੋਂ ਕਰ ਦਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਜੋਬਰਾ, ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਹਾਂਜੀ ਵਧੀਆ ਜੀ।
ਚੜ੍ਹਦੀ ਕਲਾ? ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਗੁਰਧਿਆਨ ਸਿੰਘ ਜੀ, ਨੰਬਰ ਹੈਗਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਹਾਂਜੀ ਹਾਂਜੀ, ਚੌਂਹਠ ਚਾਰ ਸੌ ਬਾਰਾਂ।
ਬਾਰਾਂ। ਹਾਂ,
ਇਹ ਗੁਰਧਿਆਨ ਸ਼ੁਰੂ ਇੱਥੋਂ ਕਰ ਲਈ, ਆਹ ਕੱਟੀ ਤੋਂ।
ਇਹ ਤੋਂ ਕਰ ਲੈਣੇ ਜੀ।
ਹਾਂ, ਇੱਥੋਂ ਕਰ ਲਾ ਨਾ। ਆ ਗਹਿਰੀ ਮਾਰ ਦੇ ਫੇਸ ਤੇ ਕੈਮਰਾ, ਹੋਈ ਹੋਈ ਸਾਈਡ ਤੇ ਮਾੜਾ ਜਿਹਾ, ਇਹ ਇੱਥੋਂ ਇੱਥੋਂ ਕਰਾ ਦੇ ਚੈੱਕ ਫੇਸ ਕੁਆਲਿਟੀ ਯਾਰ।
ਹਾਂ, ਇਹ ਤੋਂ ਕਰ ਲੈਣੇ।
ਕੱਟੀ ਸ਼ਕੀਨ ਸ਼ਕੂਨ ਕਰਾ ਦੇ ਚੈੱਕ ਕਿੰਨੀ ਆ। ਤੇ ਬਾਕੀ ਐਨ ਆ ਗਈ ਜਿਵੇਂ ਆਪਾਂ ਕਹਿੰਦੇ ਨੇ ਪਿਓਰ ਬੂਰੀ ਬਾਈ, ਹਨਾ?
ਬੂਰੀ ਆ ਗਈ ਜੀ, ਝੋਲੀ ਝੋਲੀ ਬਹੁਤ ਚੰਗੀ ਹੈ ਇਹਦੀ।
ਠੀਕ ਹੈ ਗੱਲ। ਆ ਇੱਥੋਂ ਇੱਥੋਂ ਦਿਖਾ ਦੀ ਗਹਿਰੀ, ਆ ਜਾ ਲੈ ਆ ਲੈ ਉਰਲੇ ਬੰਨੇ ਕੈਮਰਾ, ਇੱਥੋਂ ਮਾਰਦੀ ਕੈਮਰਾ, ਝੋਲੀ ਝੋਲੀ ਕਰਾ ਦੇ ਚੈੱਕ ਇੱਥੋਂ।
ਥੋੜ੍ਹਾ ਜਿਹਾ ਡਰਦੀਆਂ ਤਾਂ ਹੈਗੀਆਂ ਨੇ ਝੋਲੀ।
ਆ ਝੋਲੀ ਬਹੁਤ ਕਮਾਲ ਦੀ ਰੱਖਦੀ ਆ ਨਾ। ਤੋਰ ਖੋਲ ਕੇ। ਕਿੰਨੀ ਕੁ ਉਮਰ ਹੋਊਗੀ ਆਈਡੀਆ ਇਹਦੀ?
ਉਮਰ ਇਹਦੀ ਹੋਊਗੀ ਜੀ ਸਾਲ ਕੁ ਦੇ ਲਗਭਗ ਜੀ, ਮਹੀਨਾ ਦੋ ਮਹੀਨੇ ਉੱਪਰ ਵੀ ਹੋ ਸਕਦੀ ਹੈ।
ਠੀਕ ਹੈ ਗੱਲ। ਇੱਕ ਗੱਲ ਸ਼ੁਰੂ ਚ ਦੱਸਦਾ ਨਾ, ਕੱਦ ਦਾ ਆਈਡੀਆ ਬਾਈ ਦੇ ਕੱਦ ਦੇ ਹਿਸਾਬ ਨਾਲ ਲਾਈ ਚੱਲੋ ਜਾਂ ਖੁਰਲੀ ਦੇ ਹਿਸਾਬ ਨਾਲ ਲਾ ਲਿਓ। ਕਈ ਭਰਾ ਕਹਿੰਦੇ ਨੇ ਬਈ ਹਨਾ ਵੀ ਵੱਡੀਆਂ ਬੁੱਡੀਆਂ ਬਣਾਤੀਆਂ, ਉਹ ਸੀਨ ਮੰਨ ਲਓ ਆਪਣਾ ਹੁੰਦਾ ਨਹੀਂ।
ਬਾਕੀ
ਤੇ ਜਾਨ ਜੂਨ ਕੱਟੀ ਜੇ ਚੰਗੀ ਆ, ਘੁਮਾ ਦੇ ਬਈ ਐ ਨੂੰ। ਜਾਨ ਵਜਨ ਵਜੂਦ ਤੇ ਬੂਰੇ ਕਲਰ ਚ ਆ ਗਈ। ਇੱਥੇ ਰੋਕ ਲਈ ਮਾੜੀ ਜਿਹੀ, ਰੋਕ ਲਾ ਰੋਕ ਲਾ ਰੋਕ ਲਾ, ਇੱਥੇ ਰੋਕ ਲਾ।
ਬਾਕੀ ਜਿਵੇਂ ਜਿਹੜੀ ਨੀਲੀ 'ਚ ਪੈਂਦੇ ਨੇ, ਜ਼ਿਆਦਾ ਕੱਦ ਵੀ ਨਹੀਂ ਕਰਦੀਆਂ, ਠੀਕ ਰਹਿਣਗੀਆਂ ਵੀ ਆਪਾਂ ਕਹੀਏ ਮੁਰ੍ਹਾ ਵਾਂਗੂ ਜ਼ਿਆਦਾ ਉੱਚੀਆਂ ਤਾਂ ਨਹੀਂ ਰਹਿੰਦੀਆਂ, ਤੁਹਾਨੂੰ ਵੀ ਪਤਾ ਨਾ।
ਠੀਕ ਠੀਕ ਆ ਗੱਲ, ਠੀਕ ਹੈ ਗੱਲ। ਮੈਂ ਕਹਿ ਲਈਏ ਵੀ nili Ravi ਵਾਲਿਆਂ ਦੇ ਹਾਈਟ ਥੋੜੀ ਮੀਡੀਅਮ ਹੀ ਹੁੰਦੀ ਆ। ਤੇ ਲੈ ਚੱਲ ਬਾਈ, ਪਹਿਲਾ ਨੰਬਰ ਹੈ ਇਹਦਾ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਥੱਲਿਓਂ ਪਰ ਬਾਹਲੀ ਕਮਾਲ ਦੀ ਰਹੂਗੀ ਕੱਟੀ। ਇੱਥੋਂ ਕਰਾ ਦੀ ਗੜੀ ਚੈੱਕ ਉਹ ਥੱਲਿਓਂ, ਥੱਲਿਓਂ ਬਹੁਤ ਸ਼ਾਨਦਾਰ ਆ। ਥਣ ਲੱਗਿਆ ਕੱਲਾ ਕੱਲਾ ਤੇ ਥਣ ਸਾਰੀਆਂ ਦੇ ਸਿੰਗਲ ਚਾਰ ਹੀ ਰਹਿਣਗੇ ਬਾਈ, ਫਾਲਤੂ ਤਾਂ ਨਹੀਂ ਕਿਸੇ ਦੇ?
ਹਾਂਜੀ ਹਾਂਜੀ, ਚਾਰੇ ਥਾਂ। ਨਾ ਜੀ, ਇਸ ਚੀਜ਼ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਗੱਲ। ਸ਼ਕੀਨ ਆ ਗਈ ਫੁੱਲ। ਇੱਥੋਂ ਦਿਖਾ ਦੀ ਗਰੀ, ਲੰਬਾਈ ਲੰਬੂਈ ਵੀ ਚੰਗੀ ਕਰੂ। ਤੇ ਬਾਕੀ ਤੁਹਾਡੇ ਸਾਹਮਣੇ ਆ ਜੱਜਮੈਂਟ ਜ਼ਿਆਦਾ ਮੈਂ ਇਹ ਕਹਿਣਾ ਹੁੰਦਾ ਵੀ ਦੇਖਣ ਵਾਲੇ ਭਰਾਵਾਂ ਦੀ ਹੁੰਦੀ ਹੈ।
ਉਹ ਤਾਂ ਬਹੁਤ ਠੰਡੀ ਸੀਲ ਹੈ ਜੀ, ਥੋੜ੍ਹਾ ਜਿਹਾ ਆਪਣੇ ਕੈਮਰਿਆਂ ਤੋਂ ਤਿਲਕਦੇ ਨੇ ਪਸ਼ੂ।
ਠੀਕ ਹੈ ਗੱਲ। ਕਿੰਨੀ ਉਮਰ ਦੱਸਿਆ ਇਹਦੀ?
ਇਹਦੀ ਸਾਲ ਕੁ ਦੇ ਲਗਭਗ ਹੈ ਜੀ, ਉੱਪਰ ਹੋ ਸਕਦੀ ਹੈ, ਮਹੀਨਾ ਵੀਹ ਦਿਨ ਉੱਪਰ ਹੋ ਸਕਦੀ।
ਸਾਲ ਦੇ ਲਗਭਗ। ਠੀਕ ਆ, ਮਹੀਨਾ ਮਹੀਨਾ ਵੀਹ ਦਿਨ ਇੱਧਰ ਉੱਧਰ ਹੋ ਸਕਦੀ ਆ।
ਮਤਲਬ ਉਹ ਪੱਕੀਆਂ ਨਹੀਂ ਹੈਗੀਆਂ ਵੀ ਦੋ ਸਾਲ ਦੀ ਨਹੀਂ ਹੈਗੀ, ਹੈਗੀ ਹੈ ਸਾਲ ਦੇ ਮਹੀਨਾ ਉੱਪਰ ਹੋਵੇ, ਦੋ ਮਹੀਨੇ ਉੱਪਰ ਹੋਵੇ, ਐਂ ਹੋ।
ਠੀਕ ਹੈ, ਠੀਕ ਹੈ ਗੱਲ। ਕਿੰਨੇ ਪੈਸੇ ਇਹਦੇ? ਆ ਜਾ ਉਰਲੇ ਬੰਨੇ ਆ ਜਾ। ਕਿੰਨੇ ਪੈਸੇ ਇਹਦੇ?
ਇਹਦਾ ਜੀ ਅਠੱਤੀ ਹਜ਼ਾਰ।
ਇਹਦਾ ਬਾਈ ਕਹਿੰਦਾ ਲੈਣਾ ਅਠੱਤੀ ਹਜ਼ਾਰ। ਇੱਕ ਨੰਬਰ ਤੇ ਆ ਗਈ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਤੇ ਹੁਣ ਮਾਰਦੇ ਗਹਿਰੀ ਕੈਮਰਾ ਦੋ ਨੰਬਰ ਵਾਲੀ ਤੇ। ਇਹ ਆ ਗਈ ਸੱਜਣੋ ਬੂਰੀ nili Ravi ਕਹਿ ਲੈਂਦੇ ਆਪਾਂ। ਇਹ ਇੱਥੋਂ ਕਰਾ ਦੀ ਚੈੱਕ।
ਹੂੰ, ਮਾਨਕੀ ਅੱਖ ਹੈ ਜੀ ਇਹਦੀ।
ਹਾਂ, ਅੱਖ ਖਾਨ ਆ ਗਈ, ਇਹ ਮਣਕੀ ਅੱਖ ਬਾਈ ਕਹਿੰਦਾ। ਤੇ ਫੇਸ ਵੀ ਛੋਟਾ ਆ ਗਿਆ ਜਮੀ। ਤੇ ਇੱਥੋਂ ਇੱਥੋਂ ਕਰਾ ਦੀ ਚੈੱਕ।
ਇਹ ਦੋਨੇ ਅੱਖਾਂ ਆ ਗਈਆਂ, ਇੱਕੋ ਨਾਲ ਦੀ ਆ ਗਈ, ਇਹ ਨਹੀਂ ਵੀ ਇੱਕ ਤੇ ਸਿੰਗੀ ਸੁੰਗੀ ਕਰਾ ਦੀ ਕਰੀ ਚੈੱਕ ਕਹਿ ਲਈਏ, ਜਮਾ ਬਰੀਕ ਸਿੰਗ ਚ ਆ ਗਈ ਹੈ ਨਾ।
ਸਿੰਗੀ ਬਾਹਲੀ ਸੋਹਣੀ ਹੈ ਜੀ, ਜਮਾ ਬਰੀਕ ਸਿੰਗ ਜੀ।
ਤੇ ਸੁਭਾਅ ਦੀ ਬਾਈ ਇਹ ਵੀ ਠੰਡੀ ਲੱਗਦੀ ਹੈ ਜਮਾ ਹਨਾ।
ਸੁਭਾਅ ਇਹ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਠੰਡੀ ਹੈ ਜੀ।
ਠੀਕ ਹੈ ਗੱਲ। ਤੇ ਝੋਲੀ ਕਰਾ ਦੇ ਚੈੱਕ ਕਰਿਆ ਦੀ ਕਰ ਲਾ ਉਰਲੇ ਬੰਨੇ, ਤੇ ਪੈਰਾਂ ਤੇ ਵੀ ਜਵਾਬ ਹੈਗੇ ਨੇ, ਅੱਖਾਂ 'ਚ ਵੀ ਦਿਖਾਤੇ, ਤੇ ਪੂੰਛ ਬੱਲੀ ਤੇ ਸ਼ੂਹ ਤੇ ਵੀ ਆ ਗਿਆ।
ਝੋਲੀ ਇਹਦੀ ਬਾਹਲੀ ਚੰਗੀ ਹੈ ਜੀ।
ਤੇ ਇੱਥੋਂ ਕਰਾ ਦੇ ਗਰੀ ਚੈੱਕ, ਝੋਲੀ ਝੋਲੀ ਚੰਗੀ ਆ ਕੱਟੀ ਦੀ। ਇਹ ਆ ਗਈ ਸੱਜਣੋ ਬੂਰੀ nili Ravi, ਧੋਰ ਚੋਬਰਾ ਖੋਲ ਕੇ। ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਵੀ ਲਗਭਗ ਜੀ ਤੇਰਾਂ ਚੌਦਾਂ ਮਹੀਨੇ ਹੈ ਜੀ।
ਠੀਕ ਹੈ ਗੱਲ। ਤੇ ਬਾਕੀ ਸ਼ੌਕੀਨ ਸ਼ਕੂਨ ਬਹੁਤ ਆ ਹਨਾ।
ਇਹ ਤਾਂ ਬਾਹਲੀ ਠੰਡੀ ਸੀਲ ਹੈ ਜੀ, ਨਮਾਉਂਦੇ ਨਮਾਉਂਦੇ ਬੈਠ ਹੀ ਜਾਂਦੀ ਹੈ,
ਠੀਕ ਹੈ ਗੱਲ। ਤੇ ਸਿੰਗੀ ਆ ਗਈ ਬਰੀਕ ਤੇ ਢਾਂਚਾ ਰੱਖੂਗੀ ਚੌੜਾ, ਜਿਵੇਂ nili Ravi ਦਾ ਢਾਂਚਾ ਹੁੰਦਾ। ਲੈ ਚੱਲ ਐ ਨੂੰ ਬਾਈ, ਲੈ ਚੱਲ ਲੈ ਚੱਲ ਐ ਨੂੰ, ਮੈਟ ਕਨੀ ਕਢਾ ਦੇ ਕਿਹੜਾ। ਥਣ ਸਿੰਗਲ ਚਾਰ ਆ ਗਏ ਇਹਦੇ ਵੀ, ਤੇ ਥੱਲੋਂ ਝੋਲੀ ਬਹੁਤ ਕਮਾਲ ਦੀ ਆ। ਇੱਥੇ ਇੱਥੇ ਰੋਕ ਲਈ ਬਾਈ, ਇਹ ਇੱਥੇ ਰੋਕ ਲਾ, ਫੇਸ ਕਰ ਦੇ ਉਰਲੇ ਬੰਨੇ, ਇੱਥੋਂ ਮਾਰਦੀ ਕਰੀ ਫੇਸ ਤੇ ਕੈਮਰਾ, ਇਹ ਇੱਥੇ ਰੋਕ ਲਾ, ਇਹ ਇੱਥੋਂ ਦਿਖਾ ਦੀ। ਇਹਦੀ ਉਮਰ ਵੀ ਬਾਈ ਕਹਿੰਦਾ ਸਾਲ ਦੇ ਲਗਭਗ ਆ ਗਈ। ਠੰਡੀ ਸੀਲ ਸੁਭਾਅ ਦੀ ਤੇ ਸ਼ੌਕੀਨ ਫੁੱਲ ਆ ਗਈ, ਤੇ ਬੂਰੀ ਨੀਲੀ ਰਾਵੀਆਂ ਚ ਆ ਗਈ। ਪੈਰਾਂ ਤੇ ਵੀ ਮਾਰਕਿੰਗ ਆ ਗਈ, ਪਿਛਲਿਆਂ ਤੇ ਅਗਲੇ ਪੈਰਾਂ ਤੇ ਵੀ ਆ ਗਈ। ਤਕਰੀਬਨ ਤਕਰੀਬਨ ਜੇ ਗੱਲ ਕਰ ਲਈਏ ਨਾ, ਸਾਰੀ ਮਾਰਕਿੰਗ ਪੂਰੀ ਕਰਦੀ ਆ। ਤੇ ਸਿੰਗੀ ਆ ਗਈ ਕਹਿ ਲਈਏ ਬਿਲਕੁਲ ਛੋਟੀ ਸਿੰਗੀ ਕਰ ਜੂਗੀ ਐਨ ਬੰਦ, ਬਰੀਕ ਸਿੰਗ ਚ ਆ ਗਈ। ਇੱਥੇ ਰੋਕ ਲਈ ਬਈ ਮਾੜੀ, ਆ ਜਾ ਆ ਜਾ ਕਰੀ ਲਿਆ, ਇਹ ਇੱਥੋਂ ਇੱਥੋਂ ਦਿਖਾ ਦੇ, ਇੱਥੋਂ ਮਾਰਦੀ ਕੈਮਰਾ, ਛੱਡ ਦੇ ਰੱਸਾ, ਇਹਨੇ ਕਿੱਧਰ ਭੱਜਣਾ, ਉੱਤੀ ਧਰ ਦੇ, ਇਹ ਇੱਥੋਂ ਦਿਖਾ ਦੇ। ਸਾਲ ਦੇ ਲਗਭਗ ਉਮਰ ਇਹਦੀ ਬਾਈ ਹਨਾ।
ਭੱਜਦੀ ਨਹੀਂ ਹੈਗੀ ਜਮਾਂ। ਹਾਂਜੀ ਹਾਂਜੀ।
ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਬਿਆਲੀ ਹਜ਼ਾਰ ਜੀ, ਉਹਦਾ ਅਠੱਤੀ ਜੀ।
ਇਹਦਾ ਬਿਆਲੀ, ਉਹਦਾ ਅਠੱਤੀ। ਜੇਕਰ ਧਿਆਨ ਕਿਸੇ ਨੇ ਇਹ ਦੋਨੇ ਬੂਰੀਆਂ ਲੈਣੀਆਂ ਹੋਣ ਜਾਂ ਉਹ ਛੋਟੀ ਬੂਰੀ ਤੇ ਮਾਰੀ ਕਰੀ ਕੈਮਰਾ, ਇੱਕ ਉਹ ਛੋਟੀ ਬੂਰੀ ਆ ਗਈ, ਨਿਸ਼ਾਨੀਆਂ ਨਿਸ਼ੂਨੀਆਂ ਉਹ ਵੀ ਬਾਲੀਆਂ ਕਵਰ ਕਰਦੀ ਆ ਨਾ, ਮਾਰਕਿੰਗ ਬਾਲੀ ਤਕੜੀ ਆ।
ਹਾਂਜੀ ਹਾਂ,
ਜੇ ਕਿਸੇ ਨੇ ਦੋਨੇ ਜਾਂ ਤਿੰਨੇ ਬੂਰੀਆਂ ਪਾਉਣੀਆਂ ਹੋਈਆਂ, ਕਰ ਦਾਂਗੇ ਮਾਨਤਾ ਨੂੰ, ਉਦਾਂ ਦਾ ਕੰਸੈਸ਼ਨ ਹੋ ਜੂ।
ਕਰ ਦਾਂਗੇ ਜੀ ਮਾਨਤਾਨ, ਬੰਦੇ ਨੂੰ ਖੁਸ਼ ਕਰਕੇ ਭੇਜਾਂਗੇ ਜੀ, ਇਹ ਨਹੀਂ ਹੈਗਾ ਪੜਦੇ ਨਹੀਂ ਹੈਗੇ।
ਠੀਕ ਠੀਕ ਹੈ ਗੱਲ ਆ। ਬਾਈ ਕਹਿੰਦਾ ਖੁਸ਼ ਕਰ ਦਾਂਗੇ, ਅੜਨ ਵਾਲਾ ਕੰਮ ਨਹੀਂ, ਨਫੇ 'ਚ ਕੰਮ ਹੋਣਾ ਚਾਹੀਦਾ। ਕੱਟੀਆਂ ਦੇ ਦਿਆਂਗੇ ਤੇ ਮਾਰਕਿੰਗ ਬਿਲਕੁਲ ਜਾਇਜ਼ ਆ ਗਈ। ਤੇ ਛੋਟੀ ਬੂਰੀ ਐਂਡ ਤੇ ਦਿਖਾਊਂਗਾ ਤੁਹਾਨੂੰ, ਉਹਦੀ ਮਾਰਕਿੰਗ ਬੜੀ ਕਮਾਲ ਦੀ ਆ। ਛੋਟੀ ਜ਼ਰੂਰ ਆ, ਪਰ ਇਹ ਸਮਝ ਲਓ ਮਾਰਕਿੰਗ ਵਾਲੇ ਮਾਮਲੇ 'ਚ ਸਾਰੀਆਂ ਨੂੰ ਮਾਤ ਪਾਉਂਦੀ ਆ ਉਹ।
ਇਹ ਕੱਟੀ ਦੀ ਝੋਲੀ ਝੂਲੀ ਥਣ ਥੁਣ ਬਹੁਤ ਮੋਟਾ ਲੱਗਿਆ ਗੁਰੀ,
ਠੀਕ ਆ ਗੱਲ। ਇਹ ਇੱਥੋਂ ਇੱਥੋਂ ਕਰਾ ਦੀ ਕਰੀ ਚੈੱਕ, ਇਹ ਇੱਥੋਂ ਇੱਥੋਂ ਦਿਖਾ ਦੀ, ਬਲ ਬੁਲ ਜੇ ਵਾਲੇ ਨੇ ਨਾ, ਇਹ ਇੱਥੋਂ ਆ ਜਿਵੇਂ ਕਹਿ ਦਈਏ ਝੋਲੀ ਬਹੁਤ ਚੰਗੀ ਰੱਖਦੀ ਆ।
ਜਮਾ ਠੰਡੀ ਸੀਲ ਹੈ,
ਨੰਬਰ ਆ ਗਿਆ ਦੂਜਾ, ਰੇਟ ਇਹਦਾ ਬਾਈ ਕਹਿੰਦਾ ਰਹਿਣਾ ਬਿਆਲੀ। ਤੇ ਹੁਣ ਕਰੀ ਇਹ ਤੇ ਮਾਰ ਤਿੰਨ ਨੰਬਰ ਵਾਲੀ ਤੇ ਇਹ ਤੇ ਮਾਰ ਕੈਮਰਾ, ਉਹ ਇਹਦੇ ਫੇਸ ਤੇ ਮਾਰ ਕੈਮਰਾ, ਪਹਿਲਾਂ ਇੱਥੋਂ ਦਿਖਾ, ਇਹ ਇੱਥੋਂ ਮਾਰ ਕੈਮਰਾ। ਪਟਾ ਆ ਗਿਆ, ਅੱਖ ਪਿਓਰ ਆ ਗਈ ਜਮਾ ਨੀਲੀ ਵਾਲੀ, ਸੁਭਾਅ ਦੀ ਇਹ ਵੀ ਠੰਡੀ ਲੱਗਦੀ ਹੈ ਨਾ, ਜਵਾ ਗੁਲਾਬੀ ਜ਼ਬਾਨ ਦੀ ਆ ਗਈ ਹੈ ਨਾ।
ਸੁਭਾਅ ਦੀ ਬਾਹਲੀ ਠੰਡੀ ਹੈ ਜੀ। ਗੁਲਾਬ ਸਾਰਿਆਂ ਦੀ ਜੀ ਗੁਲਾਬੀ ਜ਼ਬਾਨ ਹੋਊਗੀ, ਸਕਿਨ ਗੁਲਾਬੀ ਹੋਊਗੀ ਇਹਦੀ, ਜਿੱਥੋਂ ਵਾਈਟਨੈਸ ਹੈਗੀ ਹੈ ਉੱਥੋਂ ਸਕਿਨ ਜਿਹੜੀ ਹੈਗੀ ਉਹ ਗੁਲਾਬੀ ਹੋਊਗੀ।
ਠੀਕ ਆ, ਠੀਕ ਠੀਕ ਆ ਗੱਲ, ਗੁਲਾਬੀ ਜ਼ਬਾਨ ਦੀ ਆ ਗਈ।
ਇਹਨਾਂ ਦੀ ਵੀ ਜਿਵੇਂ ਸਿਰ ਸੁਰ ਥੋੜ੍ਹੇ ਲਿਬੜੇ ਹੋਏ ਨੇਗੇ ਹਨਾ, ਤੇ ਬਾਕੀ ਸਾਰਿਆਂ ਦੇ ਜਿਵੇਂ ਤੁਸੀਂ ਦਿਖਾਓਗੇ ਪੂਰੀ ਗੁਲਾਬੀ ਹੋਣਗੇ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਇਹਦੀ ਇਹਦੀ ਝੋਲੀ ਝੂਲੀ ਕਰਾ ਦੀ ਕਰੀ ਚੈੱਕ ਇੱਥੋਂ, ਇਹ ਇੱਥੋਂ ਦਿਖਾ ਦੀ। ਸੁਭਾਅ ਦੀ ਇਹ ਵੀ ਠੰਡੀ ਆ ਬਾਈ ਕਹਿੰਦਾ, ਝੋਲੀ ਬਹੁਤ ਇਹਦੀ ਵੀ ਹੈ ਨਾ।
ਝੋਲੀ ਇਹਦੀ ਦੇਖ ਲਓ ਜੀ, ਇਹਦੀ ਸਕਿਨ ਊਂ ਵੀ ਬਹੁਤ ਪਤਲੀ ਹੈ ਜੀ।
ਤੋਰ। ਠੀਕ ਹੈ ਗੱਲ, ਬਿਲਕੁਲ ਪਤਲੀ ਸਕਿਨ ਆ ਗਈ ਇਹਦੀ।
ਵਧੀਆ ਖਾਣ ਪੀਣ ਵਾਲੀਆਂ ਕੱਟੀਆਂ ਨੇ, ਜੇ ਗੁਰੀ ਕੋਈ ਇਹਨਾਂ ਨੂੰ ਫੀਡ ਫੂਡ ਤੇ ਤਿਆਰ ਕਰੇ ਬਹੁਤ ਛੇਤੀ ਝੋਟੀਆਂ ਬਣਨਗੀਆਂ।
ਠੀਕ ਹੈ ਗੱਲ, ਠੀਕ ਹੈ ਗੱਲ ਆ।
ਮੰਨ ਲਾ ਵੀ ਜਿਹੜੇ ਏਰੀਏ 'ਚੋਂ ਆਉਂਦੀਆਂ ਨੇ ਉੱਥੇ ਥੋੜ੍ਹਾ ਜਿਹਾ ਹਰੇ ਚਾਰੇ ਤੇ ਜ਼ਿਆਦਾ ਪਾਲੇ ਜਾਂਦੇ ਨੇ ਪਸ਼ੂ।
ਹਾਂਜੀ, ਕਹਿ ਲਈਏ ਸਾਂਭ ਸੰਭਾਲ ਵਾਲਾ ਕੰਮ ਹੈ ਨਹੀਂ ਐਡਾ।
ਹਾਂ, ਆਪਣੇ ਇੱਧਰ ਫੀਡ ਤੇ ਜਿਵੇਂ ਆਪਾਂ ਪਾਲੀਏ ਤਾਂ ਦਿਨਾਂ 'ਚ ਝੋਟੀਆਂ ਬਣਨ ਵਾਲਾ ਕੰਮ ਹੈ।
ਠੀਕ ਹੈ ਗੱਲ। ਲੈ ਚੱਲ ਲੈ ਚੱਲ ਇਹਨੂੰ ਲੈ ਚੱਲ, ਪਾਣੀ ਇਹਨੂੰ ਪਿਆ ਦੀ ਫੇਰ ਤੇ ਇਹਨੂੰ ਲੈ ਚੱਲ।
ਆ ਜਾ ਵੀ ਫੇਰ ਪੀਂ ਤੂੰ ਪਾਣੀ।
ਇੱਕ ਵਾਰੀ ਕੁਆਲਿਟੀ ਇੱਥੇ ਰੋਕ ਲਈ ਬਾਈ, ਇੱਥੇ ਰੋਕ ਲਿਆ, ਲੰਬੀ ਖੜਾ ਲਾ, ਇੱਥੋਂ ਮਾਰਦੀ ਗਰੀ ਕੈਮਰਾ ਫੇਸ ਕੁਆਲਿਟੀ ਤੇ, ਇੱਥੋਂ ਕਰਾ ਦੀ ਚੈੱਕ। ਇਹਦੀ ਕਿੰਨੀ ਉਮਰ ਆ ਬਾਈ?
ਇਹਦੀ ਵੀ ਬਾਰਾਂ ਤੇਰਾਂ ਮਹੀਨੇ ਹੈ ਜੀ।
ਬਾਰਾਂ ਤੇਰਾਂ ਮਹੀਨੇ ਦੇ ਲਗਭਗ ਆ।
ਹਾਂਜੀ ਹਾਂ।
ਆ ਲਿਆ ਘੁਮਾ ਲਿਆ ਉਰਲੇ ਬੰਨੇ।
ਹਾਂਜੀ।
ਨੰਬਰ ਆ ਗਿਆ ਤੀਜਾ ਤੇ ਇਹ ਆ ਗਈ ਕਹਿ ਲਈਏ ਕਾਲੀਆਂ ਚ nili Ravi ਆ ਗਈ। ਤੇ ਇਧਰਲੇ ਬੰਨੇ ਪਹਿਲਾਂ ਤੁਹਾਨੂੰ ਦਿਖਾਤੀ ਬੂਰੀ nili Ravi, ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ ਸੀ ਵੀ ਕੱਟੀਆਂ ਦੀ ਕੁਆਲਿਟੀਆਂ ਤੁਹਾਨੂੰ ਸਾਰੀਆਂ ਦਿਖਾ ਦਾਂਗੇ ਅੱਜ। ਬਾਈ ਕੋਲੇ ਚਮੜਾ ਆ ਗਿਆ ਬਿਲਕੁਲ ਬਰੀਕ ਕਹਿ ਲਈਏ, ਲੈ ਜਿੱਥੋਂ ਮਰ ਜਿੱਥੋਂ ਮਰਜੀ ਭਰ ਲੈ, ਟੈਰੀ ਕਾਟ ਵਾਲਾ ਕੰਮ ਹੀ ਆ। ਬਰੀਕ ਚਮੜੇ 'ਚ ਆ ਗਈ ਬਿਲਕੁਲ ਤੇ ਥੱਲਿਓਂ ਝੋਲੀ ਆ ਗਈ ਸਾਫ ਸੁਥਰੀ, ਪੂੰਛ ਜਿਵੇਂ ਭਰਾ ਕਹਿੰਦੇ ਨੇ ਲੈ ਇਹ ਇਹ ਜਮੀ ਸਿਰੇ ਲਾ ਦੇ ਕੰਮ, ਉਹ ਸਿਸਟਮ ਆ।
ਜਮੀ ਕੰਜ ਵਰਗੀ ਕੱਟੀ ਹੈ ਗੁਰੀ, ਜਮੀ ਐ ਲੈ ਕੰਜ ਵਰਗੀ ਹੈ, ਜਮੀ ਪਤਲੀ ਸਕਿਨ ਹੈ।
ਠੀਕ ਆ ਗੱਲ, ਤੇ ਅੱਗੇ ਬਣਨ ਵਾਲੀ ਆਈਟਮ ਹੀ ਆ।
ਇਹਦਾ ਫੀਡ ਤੇ ਬੰਦਾ ਜਦੋਂ ਪਾਲੂਗਾ ਨਾ, ਇਹਦਾ ਦਿਨਾਂ 'ਚ ਝੋਟੀਆਂ ਬਣ ਜਾਣਗੀਆਂ।
ਠੀਕ, ਕਿੰਨੇ ਪੈਸੇ ਇਹਦੇ?
ਆ ਚੌੜੀ ਚੂੜੀ ਬਹੁਤ ਆ। ਇਹਦਾ ਤੇਤੀ ਹਜ਼ਾਰ।
ਇਹਦਾ ਤੇਤੀ, ਇਹਦਾ ਤੇਤੀ, ਇਹਦਾ ਬਿਆਲੀ, ਉਹਦਾ ਅਠੱਤੀ।
ਹਾਂ, ਉਹਦਾ ਅਠੱਤੀ। ਆਪਣੇ ਮਤਲਬ ਰੇਟ ਫਿਕਸ ਜੀ ਹੋਣਗੇ ਕੋਈ।
ਠੀਕ ਆ ਗੱਲ। ਆ ਜਾ ਆ ਜਾ ਸਾਈਡ ਨੂੰ ਆ ਜਾ ਇੱਧਰ, ਸਾਰੀਆਂ ਤੇ ਮਾਰਦੀ ਕਰੀ ਕੈਮਰਾ। ਰੇਟ ਬਾਈ ਕਹਿੰਦਾ ਰੇਟ 'ਚ ਬੜਾ ਜ਼ਿਆਦਾ ਅੰਤਰ ਨਹੀਂ ਹੋਊਗਾ, ਪਰ ਕੁਆਲਿਟੀ ਜਿੰਨੀ ਕੁ ਹੈਗੀ ਆ ਤੁਹਾਨੂੰ ਦਿਖਾਤੀ ਵੀ ਕੋਈ ਵੱਡੀ ਛੋਟੀ ਨਹੀਂ ਬਣਾ ਕੇ ਦਿਖਾਈ ਕਿਤੋਂ ਵੀ ਕੱਟੀ ਕੋਈ।
ਹਾਂ,
ਤੇ ਹੁਣ ਆ ਜਾ ਕਰੀ ਮੋਰ ਵਾਲੀ ਤੇ ਤੇ ਮਾਰਦੇ ਕੈਮਰਾ, ਦਿਖਾਈ ਝੋਲੀ ਝੋਲੀ ਥੱਲੇ ਇਹਦੀ, ਇਹ ਇੱਥੋਂ ਇੱਥੋਂ ਦਿਖਾ ਦੀ। ਤੇ ਬਾਕੀ ਚੌੜੀ ਬਹੁਤ ਆ ਇਹ, ਜਿਹੜੇ ਹਿਸਾਬ ਨਾਲ ਉਮਰ ਛੋਟੀ ਜੀ ਆ ਨਾ।
ਚੌੜੀ ਬਹੁਤ ਆ।
ਇਹ ਇੱਥੋਂ ਦਿਖਾ ਦੇ ਚੜਾਈ ਕਿੰਨੀ ਆ ਗਈ ਇਹਦੀ, ਉਮਰ ਛੋਟੀ ਜੀ ਆ ਗਈ ਕੱਟੀ ਦੀ, ਜਿਵੇਂ ਬਰੀਕ ਇਹ ਵੀ ਫੁੱਲ ਆ ਗਈ। ਇਹਦੀ ਕਿੰਨੀ ਉਮਰ ਰਹੂ ਬਾਈ?
ਇਹਦੀ ਵੀ ਉਮਰ ਇਹਦੀ ਤਾਂ ਸਾਲ ਕੁ ਦੇ ਲਗਭਗ ਹੀ ਹੋਊਗੀ, ਘੱਟ ਹੋਵੇ ਆਉਂਦਾ ਨਹੀਂ ਮਹੀਨਾ।
ਸਾਲ ਤੋਂ ਹਨਾ।
ਹਾਂ, ਸਾਲ ਤੋਂ ਘੱਟ ਹੀ ਹੋਊਗੀ।
ਆ ਗਈ ਜੈਡ ਬਲੈਕ ਪੂੰਛੜ ਰੱਖ।
ਆ ਗਈ ਜੈਡ ਬਲੈਕ, ਪੂਛ ਤੇ ਵੀ ਕੋਈ ਵਾਲ ਚਿੱਟਾ ਨਹੀਂ ਹੈਗਾ ਤੇ
ਠੀਕ ਹੈ, ਤੇ ਢਾਂਚਾ ਬਹੁਤ ਸੋਹਣਾ ਬਣਾਊਗੀ ਉੱਤੋਂ ਨਾ, ਚੌੜੇ ਢਾਂਚੇ 'ਚ ਹੀ ਰਹੂਗੀ।
ਚੌੜੀ ਆ, ਠੰਡੀ ਸੀਲ ਹੈ ਕੱਟੀ ਦੇ ਜਮਾ।
ਤੋਰ ਖੋਲ ਕੇ ਇਹਨੂੰ ਵੀ। ਨੰਬਰ ਆ ਗਿਆ ਇਹਦਾ ਮੇਰਾ ਖਿਆਲ ਆ ਚੌਥਾ ਹਨਾ ਬਾਈ?
ਇਹਦਾ ਨੰਬਰ ਚੌਥਾ ਜੀ।
ਨੰਬਰ ਆ ਗਿਆ ਚੌਥਾ। ਥਣ ਮੋਟਾ ਮੋਟਾ ਕੱਢੂ ਇਹਦਾ, ਇਹਦਾ ਐਕਟਿਵ ਆ ਪੂਰੀ ਯਾਰ, ਆ ਪੂਰੀਆਂ ਮਾਰਦੀ ਆ ਛਾਲਾਂ।
ਪੂਰੀ ਐਕਟਿਵ ਹੈ ਤਾਂ
ਇੱਥੋਂ ਤੁਰਦੀ ਦੀ ਜੱਜਮੈਂਟ ਜ਼ਿਆਦਾ ਹੁੰਦੀ ਆ। ਇਹਨੂੰ ਚਲਾ ਦੇ ਮੈਟ ਕਨੀ ਨੂੰ, ਇਹ ਇੱਥੋਂ ਦਿਖਾ ਦੀ ਗਰੀ, ਇਹ ਇੱਥੋਂ ਇੱਥੇ ਰੋਕ ਲਈ ਬਾਈ ਮਾੜੀ ਜੀ, ਰੋਕ ਲਾ ਰੋਕ ਲਾ ਰੋਕ ਲਾ, ਫੇਸ ਕਰਦੀ ਉਰਲੇ ਬੰਨੇ, ਖੜਦੀ ਨਹੀਂ ਹੈ ਨਾ। ਇਹ ਇੱਥੋਂ ਦਿਖਾ ਦੀ ਗਰੀ, ਲਿਆ ਬਾਈ ਉਰਲੇ ਬੰਨੇ ਲਿਆ।
ਅੱਚ ਵੀ ਕਰਦੀ ਆ। ਆ ਜਾ,
ਉਮਰ ਇਹਦੀ ਬਾਈ ਕਹਿੰਦਾ ਸਾਲ ਦੇ ਏੜ ਗੇੜਾ ਹੋ ਸਕਦਾ ਹਨਾ, ਮਹੀਨਾ ਖੰਡ ਘੱਟ ਹੀ ਹੋਵੇ ਸਾਲ ਤੋਂ, ਪਰ ਢਾਂਚਾ ਬੜਾ ਸੋਹਣਾ ਰੱਖਦੀ ਆ ਉੱਤੋਂ, ਜਿਵੇਂ ਤੁਹਾਨੂੰ ਦੱਸਿਆ ਨਾ ਮੈਂ, ਚੌੜਾ ਰੱਖਦੀ ਆ ਉੱਤੋਂ ਢਾਂਚਾ।
ਘੱਟ ਹੀ ਹੋਊਗੀ, ਅੰਦਰ ਹੀ ਹੋਊਗੀ ਸਾਲ ਦੇ ਵੀਰੇ।
ਜਿਵੇਂ ਤੁਹਾਨੂੰ ਮੈਂ ਗੈਪ ਕਹਿਣਾ ਹੁੰਦਾ ਮੱਝਾਂ 'ਚ ਵੀ ਆ ਆਹ ਚੀਜ਼ ਤੇ ਆਹ ਚੀਜ਼ ਦਾ ਗੈਪ ਵੀ ਸ਼ਾਨਦਾਰ ਆ, ਤੇ ਉੱਤੋਂ ਢਾਂਚਾ ਵੀ ਸੋਹਣਾ ਰੱਖਦੀ ਆ। ਚੌੜੇ ਢਾਂਚੇ 'ਚ ਆ ਗਈ ਬਿਲਕੁਲ, ਖੜਮੇ ਖੜਮੇ ਪੁੱਠੇ 'ਚ ਆ ਗਈ ਇੱਥੇ ਤੋਂ ਪਛਾਣ ਤੋਂ, ਢਾਲੂ ਜੀ ਨਹੀਂ ਹੈਗੀ ਕਿਸੇ ਪੱਖ ਤੋਂ। ਇਹਦਾ ਕੀ ਰੇਟ ਰਹੂਗਾ ਬਾਈ?
ਰੇਟ ਇਹਦਾ ਵੀ ਤੇਤੀ ਹਜ਼ਾਰ ਹੋਊਗਾ ਵੀਰੇ।
ਇਹਦਾ ਤੇਤੀ ਦਾ, ਇਹਦਾ ਵੀ ਤੇਤੀ, ਤੇਤੀ ਤੇਤੀ ਛਿਆਹਠ ਹੋ ਗਿਆ।
ਇਹਦਾ ਵੀ ਤੇਤੀ, ਹਾਂ, ਛਿਆਹਠ ਹੋ ਗਿਆ ਜੀ।
ਜੋੜਾ ਕਿੰਨੇ ਦਾ ਦੇਵਾਂਗੇ ਯਾਰ ਦੋਨੇ ਜਮੀ?
ਕੋਈ ਨਹੀਂ, ਪੈਂਹਠ ਹਜ਼ਾਰ ਦਾ ਕਰ ਦਾਂਗੇ ਜੋੜਾ, ਪੈਂਹਠ ਹਜ਼ਾਰ ਦਾ ਕਰ ਦਾਂਗੇ ਜੋੜਾ।
ਹੈ ਚੌਂਟੇ ਨਹੀਂ ਚੱਕਦੇ।
ਕੋਈ ਨਹੀਂ, ਜੇ ਤੁਹਾਡੀ ਵੀਡੀਓ ਬੰਦਾ ਸ਼ੇਅਰ ਕਰਕੇ ਆਉਂਦਾ ਹੈਗਾ ਤਾਂ ਚੌਂਹਠ ਦਾ ਵੀ ਕਰ ਦਾਂਗੇ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ,
ਹਾਂ ਬਾਈ ਕਹਿੰਦਾ ਵੀਡੀਓ ਸ਼ੇਅਰ ਕਰਕੇ ਨਾ ਸੱਜਣ ਦਾ ਉਹਦੇ ਵਾਸਤੇ ਹੋਰ ਵੀ ਕੰਸੈਸ਼ਨ ਹੈਗਾ। ਤੇ ਹੁਣ ਮਾਰਦੇ ਕਰੀ ਇੱਧਰਲੇ ਬੰਨੇ ਆਹ ਕੱਟੀ ਤੇ ਇਹ ਆ ਗਈ ਮੁਰਰਾ ਚ, ਤੇ ਇਹ ਵੀ ਮੁਰਰਾ ਚ ਦਿਖਾਤੀ ਤੁਹਾਨੂੰ।
ਝੋਲੀ ਝੂਲੀ ਗੁਰੀ ਇਹਦੀ ਵੀ ਬਾਹਲੀ ਚੰਗੀ ਹੈ, ਗੱਬਣਾ ਵਾਂਗੂ ਝੋਲੀ ਆ।
ਇਹ ਦਿਖਾ ਦੀ ਕਰੀ, ਇੱਥੋਂ ਮਾਰਦੀ ਕੈਮਰਾ, ਝੋਲੀ ਬਹੁਤ ਰੱਖਦੇ, ਕਿਉਂਕਿ ਥੱਲੇ ਦਿਖਾਉਣ ਦਾ ਮਕਸਦ ਇਹ ਹੁੰਦਾ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਆ, ਥਣਾਂ ਦਾ ਪਤਾ ਲੱਗ ਜਾਂਦਾ ਵੀ ਸਿੰਗਲ ਚਾਰ ਆ ਗਏ। ਕੱਦ ਸੋਹਣਾ ਕਰ ਜੂ ਕੱਟੀ।
ਪਤਾ ਗੱਲ ਕੀ ਹੈ ਗੁਰੀ, ਮੱਝਾਂ ਤਾਂ ਅਗਲਾ ਇੱਕ ਸੂਆ ਰੱਖ ਕੇ ਅਗਲੇ ਸੂਏ ਵੇਚ ਲੂ, ਜਿਹੜਾ ਇਹਨਾਂ ਨੂੰ ਪਾਲੂ, ਇਹਨਾਂ ਦੀ ਝੋਲੀ ਮੈਟਰ ਕਰਦੀ ਆ, ਥਾਣ ਮੈਟਰ ਕਰਦੇ ਨੇ।
ਠੀਕ ਹੈ। ਇਹ ਤਾਂ ਇਹ ਮੰਨ ਲਾ ਵੀ ਇੱਕ ਗੱਲ ਹੋਰ ਦੱਸਦਾ ਨਾ, ਇਹ ਐਫ ਡੀ ਵਾਲਾ ਕੰਮ ਹੀ ਆ ਵੀ ਜਿਵੇਂ ਆਪਾਂ ਬੈਂਕ 'ਚ ਐਫ ਡੀ ਕਰਾ ਦਿੰਦੇ ਆ, ਜਿਹੜਾ ਸੱਜਣ ਕੱਟੀਆਂ ਖਰੀਦਦਾ ਵੀ ਘਟਦੀਆਂ ਨਹੀਂ, ਵਧਣ ਵਾਲਾ ਕੰਮ ਹੀ ਆ ਅੱਗੇ।
ਹਾਂ, ਫੇਫੜੀ ਵਾਲਾ ਕੰਮ ਆ। ਬਾਕੀ ਲੋਕ ਗੁਰੀ ਦੇਖਦੇ ਨੇ ਕਿ ਆਪਾਂ ਕਹਿੰਦੇ ਨੇ ਕੱਟੀਆਂ ਮਹਿੰਗੀਆਂ ਨੇ, ਉਹ ਵੀ ਆਪਾਂ ਕਹਿੰਦੇ ਵੀ ਮਹਿੰਗੀਆਂ ਹੋਣੀਆਂ ਚਾਹੀਦੀਆਂ ਨੇ, ਫਿਰ ਪਾਲੂ ਕੌਣ ਹਨਾ?
ਤੋਰ ਖੋਲ ਕੇ, ਤੋਰ ਖੋਲ ਕੇ। ਠੀਕ ਹੈ ਗੱਲ।
ਜੇ ਮੇਰਾ ਵੀਰ ਕੋਈ ਕੱਟੀ ਖਰੀਦੂਗਾ,
ਤੇ ਕੱਟੀਆਂ ਮਹਿੰਗੀਆਂ ਹੋਣ ਦਾ ਕਾਰਨ ਤੁਹਾਨੂੰ ਮੈਂ ਇਹ ਦੱਸ ਦਿੰਦਾ ਸੱਜਣੋ, ਵੀ ਤੁਸੀਂ ਆਪ ਹੀ ਦੱਸ ਦਿਓ ਕਰਕੇ ਕਮੈਂਟ ਵੀ ਘਰੇ ਆਪਾਂ ਕਿੰਨੀਆਂ ਕੱਟੀਆਂ ਪਾਲਦੇ ਆ ਯਾਰ।
ਪਤਾ ਗੱਲ ਕੀ ਹੈ ਗੁਰੀ, ਜੇ ਕੋਈ ਬੰਦਾ ਕੱਟੀ ਪਾਲੂਗਾ, ਉਹਦੀ ਡੇਢ ਦੀ ਨਾ ਵਿਕੀ ਆਉਣ ਵਾਲੇ ਸਮੇਂ 'ਚ, ਫਿਰ ਉਹਨੂੰ ਪਾਲਣ ਦਾ ਕੀ ਫਾਇਦਾ?
ਠੀਕ ਹੈ ਗੱਲ,
ਹੂੰ ਜੇ ਉਹੀ ਸੱਠ ਹਜ਼ਾਰ ਦੀ ਝੋਟੀ ਵਿਕਣੀ ਆ, ਫਿਰ ਤਾਂ ਹਨਾ ਫਾਇਦਾ ਹੀ ਨਹੀਂ ਕੋਈ ਰੱਖਣ ਦਾ।
ਠੀਕ ਹੈ ਗੱਲ। ਤੇ ਇੱਕ ਗੱਲ ਕਹਿਣਾ ਹੁੰਦਾ ਮੈਂ ਵੀ ਕੱਟੀ ਮਹਿੰਗੀ ਹੋਣ ਦਾ ਕਾਰਨ ਇਹ ਆ ਵੀ ਜਿਹੜੀ ਆਪਾਂ ਘਰਾਂ 'ਚ ਤਿਆਰ ਕਰਨੋਂ ਹਟ ਗਏ।
ਇਹ ਵੀ ਐਕਟਿਵ ਬਹੁਤ ਹੈ ਗੁਰੀ, ਐਕਟਿਵ ਇਹ ਵੀ ਬਹੁਤ ਹੈ ਕਿ ਕੱਟੀ ਲੰਬੀ ਲੰਬੀ ਸਾਰੀਆਂ ਨਾਲੋਂ ਹੈ।
ਆ ਘੁਮਾ ਦਿਆਂ ਕੇਰਾਂ। ਕਿੰਨੀ ਉਮਰ ਇਹਦੀ?
ਇਹਦੀ ਚੌਦਾਂ ਮਹੀਨੇ,
ਠੀਕ ਹੈ ਗੱਲ। ਕੱਦ ਬਹੁਤ ਕਰ ਜੂਗੀ ਹੈ ਨਾ, ਸ਼ਕੀਨ ਫੁੱਲ ਆ ਗਈ ਹੈ ਨਾ।
ਕੱਦ ਕਰੂ ਬਹੁਤ, ਇਹਦੀ ਮਾਂ ਬਹੁਤ ਲੰਮੀ ਸੀਗੀ ਜਿੱਥੋਂ ਲੈ ਕੇ ਆਏਗੇ।
ਠੀਕ ਹੈ ਗੱਲ। ਆ ਲੈ ਚੱਲ, ਲੈ ਚੱਲ, ਕੱਦ ਕਰ ਜੂਗੀ ਫੁੱਲ। ਤੇ ਇੱਥੋਂ ਗਰੀ ਫੇਸ ਤੇ ਮਾਰਦੀ ਕੈਮਰਾ।
ਆ ਜਾ ਵੀ ਆ
ਐਕਟਿਵ ਵੀ ਫੁੱਲ ਆ ਗਈ ਤੇ ਬਾਕੀ ਢਾਂਚਾ ਬਹੁਤ ਸੋਹਣਾ ਰੱਖਦੀ ਆ ਉੱਤੋਂ। ਇਹਦਾ ਕੀ ਰੇਟ ਰਹੂਗਾ ਬਾਈ?
ਜਾ। ਰੇਟ ਗੁਰੀ ਇਹਦਾ ਵੀ ਤੇਤੀ ਹਜ਼ਾਰ ਦੀ ਦੇ ਦਾਂਗੇ, ਤੇਤੀ ਹਜ਼ਾਰ ਦੀ ਦੇ ਦਾਂਗੇ ਵੀ।
ਹੈ ਕਿ ਮੈਂ ਇੱਕ ਇੱਕੋ ਜੀ ਕਰਤਾ ਕੰਮ ਉੱਥੋਂ ਲਾ ਕੇ ਉਰੇ ਤੱਕ।
ਇਹ ਆਇਆ ਵੀ ਚੱਲ ਕੋਈ ਭਰਾ ਹਨਾ ਜੇ ਆਪਣਾ ਖਰੀਦਦਾ ਤਿੰਨੇ ਤਾਂ ਹੋਰ ਵੀ ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ
ਵੈਸੇ ਆਪਾਂ ਰੇਟ ਜ਼ਿਆਦਾ ਕਰੇ ਨਹੀਂ ਹੈਗੇ ਕਿਸੇ ਦੇ, ਦੇਣ ਵਾਲੀ ਗੱਲ ਹੈ।
ਠੀਕ ਹੈ ਗੱਲ ਵੀ ਰੇਟ ਜਾਇਜ਼ ਜਾਇਜ਼ ਹੀ ਰੱਖਿਆ ਜਮੀ।
ਹਾਂ, ਐਵੇਂ ਇਹਦਾ ਪੈਂਤੀ ਕਰਦੇ, ਅਠੱਤੀ ਕਰਦੇ, ਉਹ 'ਚੋਂ ਛੋਟ ਛੱਪੇ ਕਰਾਂਗੇ, ਕੋਈ ਐ ਨਹੀਂ ਹੈ ਵੀ ਬਾਹਲਾ ਜ਼ਿਆਦਾ ਜੇ ਕੋਈ ਬੰਦਾ ਕੱਲੀ ਕੱਲੀ ਖਰੀਦਦਾ, ਇਕੱਠੀਆਂ 'ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਆ ਇਕੱਠੀਆਂ ਜੋ ਬਾਈ ਕਹਿੰਦਾ ਉਦਾਂ ਦਾ ਮਾਨਤਾਨ ਹੋ ਜਾਊਗਾ। ਤੇ ਹੁਣ ਆ ਜਾ ਕਰੀ ਓਏ ਛੋਟੇ ਉਸਤਾਦਾਂ ਕਨੀ ਆ ਜਾ। ਆ ਖੜੀਆਂ ਤਿੰਨਾਂ, ਮਾਰਕਿੰਗ ਕਰਾ ਦੇ ਚੈੱਕ। ਮਾਰਕਿੰਗ ਬਾਈ ਕਹਿੰਦਾ ਇਹ ਛੋਟੀਆਂ ਮੈਂ ਤਾਂ ਲੈ ਲਈਆਂ ਵੀ ਯਾਰ ਇਹਨਾਂ ਦੇ ਕੋਈ ਟੁੱਟਵੀਂ ਮਾਰਕਿੰਗ ਨਹੀਂ ਲੱਗੀ ਕਿਤੇ ਵੀ, ਹਨਾ।
ਓਵਰ ਮਾਰਕਿੰਗ ਕਿਤੇ ਨਹੀਂ ਹੈਗੀ ਗੁਰੀ, ਜਿਵੇਂ ਢਿੱਡ ਤੇ ਹੁੰਦੇ ਨੇ ਕਿ ਇਹਨਾਂ ਦੇ ਚਟਾਕ ਜੇ ਕੰਨਾਂ ਤੇ ਹੁੰਦੇ ਨੇ, ਇਹ ਸਾਰੀਆਂ ਮੰਨ ਲਾ ਵੀ ਜੈਨੂਅਨ ਮਾਰਕਿੰਗ ਨੇ।
ਠੀਕ, ਤੋਰ ਤੋਰ ਖੋਲ ਕੇ ਇਹਨੂੰ ਵੀ ਤੋਰ। ਤੇ ਮਾਰਕਿੰਗ ਜੈਨੂਅਨ ਜਿਹੜੀ ਬੂਰੀ ਨੀਲੀ ਦੀ ਨਾ ਛੋਟੀ, ਉਹਦਾ ਐ ਮੰਨ ਲਓ ਵੀ ਛੋਟੀ ਜ਼ਰੂਰ ਆ, ਪਰ ਉਹਦਾ ਬਣੂ ਵੀ ਬੜੀ ਚੰਗੀ ਜਾ ਕੇ ਅੱਗੇ।
ਹਾਂ ਜਿਹੜੀ ਇਹਦੀ
ਲੈ ਮਾਰਕਿੰਗ ਇਹਦੀ ਵੀ ਕਰਾ ਦੇ ਚੈੱਕ। ਸਿੰਗ ਵੀ ਵਾਈਟ ਆ ਗਿਆ ਇੱਕ ਇਹਦਾ। ਤੇ ਬਾਕੀ ਇੱਥੋਂ ਕਰਾ ਦੀ ਚੈੱਕ।
ਰੌਕਸੀ, ਚੱਲ ਚੱਲ
ਜਿਵੇਂ ਬਾਈ ਨੇ ਦੱਸਿਆ ਵੀ ਸਾਂਭ ਆ ਜਿਹੜੀ, ਸਾਂਭ ਚੋਂ ਘੱਟ ਚਵਾਈਆਂ ਪਈਆਂ ਇਹ ਕਿਸੇ ਕੋਲੋਂ ਵੀ, ਉਹਦਾ ਨਸਲ 'ਚ ਕੋਈ ਕਮੀ ਨਹੀਂ, ਮਾਰਕਿੰਗ 'ਚ ਕੋਈ ਕਮੀ ਨਹੀਂ।
ਸਾਂਭ ਤਾਂ ਇਹ ਹੈ ਗੁਰੀ, ਉੱਥੇ ਨਾ ਥੋੜਾ ਜਿਹਾ ਕੇਅਰ ਕਰਦੇ ਘੱਟ ਨੇਗੇ, ਬਰੀਡ ਹੈਗੀ ਉਧਰਲੀ ਸਾਈਡ, ਫਿਰੋਜ਼ਪੁਰ ਵਾਲੀ ਸਾਈਡ, ਪਰ ਸਮਾਈ ਥੋੜਾ ਜਿਹਾ ਘੱਟ ਕਰਦੇ ਨੇ।
ਠੀਕ ਹੈ, ਠੀਕ ਹੈ ਗੱਲ। ਲੈ ਆ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਹੋਊਗੀ ਕੋਈ ਅੱਠ ਨੌ ਮਹੀਨੇ
ਠੀਕ ਹੈ ਗੱਲ, ਅੱਠਾਂ ਨੌਂ ਮਹੀਨੇ ਦੀ ਆ, ਸੰਭਾਲ ਚੋਂ ਘੱਟ ਚਵਾਈ ਆ, ਪਰ ਮਾਰਕਿੰਗ ਪ੍ਰੋਪਰ ਆ ਨਾ ਜਿੰਨੀ ਕੁ ਹੈਗੀ ਆ।
ਹੋਊਗੀ। ਹਾਂ, ਸੁਭਾਅ ਸੁਭਾਅ ਬਹੁਤ ਠੰਡਾ ਗੁਰੀ ਇਹਨਾਂ ਦਾ।
ਠੀਕ ਹੈ ਗੱਲ। ਇਹਨਾਂ ਦੇ ਤਿੰਨਾਂ ਦੀ ਕਿੰਨੇ ਪੈਸੇ ਲੈ ਲਾਂਗੇ ਧਿਆਨ ਯਾਰ?
ਇਹਨਾਂ ਤਿੰਨਾਂ ਦਾ ਅੱਸੀ ਹਜ਼ਾਰ ਲੈ ਲਾਂਗੇ ਗੁਰੀ।
ਤਿੰਨਾਂ ਦੇ ਹੀ?
ਹਾਂ, ਜੇ ਆਪਾਂ ਕੱਲੀ ਕੱਲੀ ਦਾ ਰੇਟ ਕਰੀਏ ਤਾਂ ਹੈਗਾ ਪੰਜ ਸੱਤ ਹਜ਼ਾਰ ਦਾ ਅੰਤਰ।
ਠੀਕ ਹੈ, ਠੀਕ ਹੈ।
ਇਹਨਾਂ ਚੋਂ ਆਹ ਖੋਲਾਂਗੇ।
ਹਾਂ, ਹੁਣ ਲਿਆ ਦੋ ਨੰਬਰ ਵਾਲੀ, ਇਹ ਲਿਆ ਲਿਆ ਲਿਆ।
ਇਹਦਾ ਬੱਚਾ ਲਾ ਲਾ ਵੀ ਧੱਕੇ ਨਾਲ ਹੀ ਲਿਆਏ, ਇਹਦੇ ਤਾਂ ਮਾਰ ਕੇ ਮੂਰ ਕੇ ਬਾਹਲੇ ਸੋਹਣੇ ਨੇਗੇ।
ਠੀਕ ਆ, ਰੋਕੀ ਰੋਕੀ ਰੋਕੀ, ਇੱਥੇ ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ। ਐਕਟਿਵ ਤਾਂ ਪੂਰੀ ਆ ਨਾ।
ਹਾਂ, ਪੂਰੀ ਐਕਟਿਵ
ਇੱਥੋਂ ਦਿਖਾ ਦੇ ਕਰੀ, ਹੈਗੀ ਤਾਂ ਛੋਟੀ ਜਿਹੀ ਆ ਜਮੀ, ਉਹ ਜਵਾਕ ਵੀ ਖੇਡ ਲੱਗੇ ਰਹਿਣਗੇ ਨਾ।
ਖੇਡ ਲੱਗੇ ਰਹਿਣਗੇ, ਮੋਹ ਵੀ ਪਊਗਾ ਇਹ ਚ ਹਨਾ,
ਠੀਕ ਹੈ ਗੱਲ ਆ। ਲੈ ਚੱਲ ਇਹਨੂੰ, ਇਹਦੇ ਨਾਲ ਤਾਂ ਬੱਚੇ ਕਰੀ ਹੋਏ ਜਿਹਨੇ ਬੱਚੇ ਖੇਡ ਖੂਡ ਲਾਉਣੇ ਆ, ਜਿਵੇਂ ਖੇਡਾਂ ਦੇ ਪੈਸੇ ਲਾ ਦਿੰਦੇ ਹੋ, ਖੇਡਾਂ ਦੇ ਪੈਸੇ ਲਾਉਣ ਦੀ ਲੋੜ ਨਹੀਂ, ਐਤੀ ਪੈਸੇ ਲਾ ਦਿਓ, ਨਾਲ ਤਾਂ ਤੁਹਾਡੀ ਖੇਡ ਆ ਇਹ, ਨਾਲੇ ਖੇਡ ਮਹਿੰਗੀ ਹੋ ਜੂ ਗਾਹਾਂ ਜਾ ਕੇ।
ਮਹਿੰਗੀ ਹੋ ਜੂ, ਸਹੀ ਗੱਲ ਹੈ।
ਆ ਲੈ ਚੱਲ ਇਹਨੂੰ, ਲੈ ਚੱਲ ਬਾਈ, ਪਾਣੀ ਫਿਰ ਪਿਆ ਦੀ, ਕੋਈ ਗੱਲ ਨਹੀਂ, ਲੈ ਚੱਲ।
ਆ ਜਾ ਆ ਜਾ।
ਇਹ ਇੱਥੇ ਇੱਥੇ ਜੇ ਰੋਕ ਲਈ ਗਾਹਾਂ ਜਾ ਕੇ, ਇੱਥੇ ਰੋਕ ਲਾ, ਇਹ ਇੱਥੋਂ ਦਿਖਾ ਦੀ ਗਰੀ।
ਮਾਰ ਕੇ ਤਾਂ ਬਾਲੇ ਚੰਗੇ ਨੇ ਗੁਰੀ ਇਹਨਾਂ ਦੇ, ਓਵਰ ਨਹੀਂ ਹੈਗਾ।
ਠੀਕ ਹੈ, ਓਵਰ ਨਹੀਂ ਹੈਗਾ ਕਿਤੇ ਨਾ।
ਆਪਾਂ ਇਹ ਚੀਜ਼ ਦੇਖ ਕੇ ਲੈ ਕੇ ਆਏਗੇ।
ਕਿੰਨੀ ਕੁ ਉਮਰ ਹੋਊ ਇਹਦੀ?
ਇਹਦੀ ਹੋਊਗੀ ਛੇ ਕੁ ਮਹੀਨੇ, ਪੰਜ ਹੋਵੇ ਛੇ ਹੋਵੇ,
ਠੀਕ ਹੈ ਗੱਲ। ਛੋਟੀ ਆਪਾਂ ਇਹ ਕਹਿ ਕਹਿ ਸਕਦੇ ਹਾਂ ਵੀ ਥੋੜੀ ਜਿਹੀ ਥੋੜ੍ਹੇ ਜਿਹੇ ਥਾਂ 'ਚ ਹੀ ਖੜੂਗੀ, ਜਿਹੜੇ ਭਰਾ ਕੋਲੇ ਕਰੇ, ਜੇ ਸ਼ਹਿ ਸ਼ਹਿਰ ਵਾਲਾ ਬੰਦਾ ਲੈ ਜਾਵੇ ਨਾ।
ਚਾਹੇ ਕੋਈ ਚਾਹੇ ਬੈੱਡਰੂਮ 'ਚ ਰੱਖ ਲਿਆ ਅਗਲਾ, ਕੋਈ ਐ ਚੱਕਰ ਨਹੀਂ ਹੈਗਾ।
ਠੀਕ ਹੈ ਗੱਲ।
ਹੂੰ
ਹਾਂ, ਚਾਹੇ ਕੋਈ ਸ਼ਹਿਰ ਵਾਲਾ ਬੰਦਾ ਲੈ ਜੇ ਜਿਹੜਾ ਸ਼ੌਂਕ ਰੱਖਦਾ, ਜਾਂ ਹਿਮਾਚਲ ਵਾਲੇ ਭਰਾ ਸ਼ੌਂਕ ਰੱਖਦੇ ਨੇ ਹਨਾ, ਵੀ ਉੱਧਰ ਥੋੜ੍ਹੀਆਂ ਛੋਟੀਆਂ ਚੱਲਦੀਆਂ ਨੇ।
ਹਾਂ, ਇਹਨੂੰ ਛੱਡ ਦੇਣਾ ਗੁਰੀ, ਉਹ ਖੋਲ ਲੈਣੇ ਹੈ।
ਹਾਂ, ਖੜੀ ਰਹਿਣ ਦੇ ਇੱਥੇ ਨਾ, ਦੋਨਾਂ ਨੂੰ ਦਿਖਾ ਦਾਂ ਖੜਾ ਕੇ ਇਕੱਠੀਆਂ। ਤੇ ਹੁਣ ਲਿਆ ਬੂਰੀ nili Ravi. ਰੇਟ ਨਾ ਤਿੰਨਾਂ ਦਾ ਕਰਾਤਾ ਬਾਈ ਤੋਂ, ਕਿੰਨਾ ਰੇਟ ਦੱਸਿਆ ਤਿੰਨਾਂ ਦਾ?
ਅੱਸੀ ਹਜ਼ਾਰ।
ਇਹ ਇੱਥੇ ਇੱਥੇ ਰੋਕੀ ਰੋਕੀ ਰੋਕੀ, ਇਹਨੂੰ ਫੇਸ ਕਰੀ ਉਰਲੇ ਬੰਨੇ, ਇਹ ਇੱਥੋਂ ਦਿਖਾ ਦੀ ਗਰੀ ਓਏ। ਇਹ ਇਹਦੀ ਮਾਰਕਿੰਗ ਸਭ ਤੋਂ ਤਕੜੀ ਲੱਗਦੀ ਹੈ ਯਾਰ ਮੈਨੂੰ।
ਇਹਦੀ ਬੱਗੀ ਨਾਸ ਆ ਗਈ।
ਠੀਕ ਹੈ ਗੱਲ,
ਆਹ ਦੇਖੋ ਗੁਰੀ, ਜਿਹੜੀ ਸਕਿਨ ਹੈਗੀ ਗੁਲਾਬੀ ਆ, ਜਿੱਥੋਂ ਜਿੱਥੋਂ ਵੀ ਹੋਊਗੀ ਆਪਾਂ ਕੈਮਰਾ ਮਾਰਾਂਗੇ ਨਾ।
ਠੀਕ ਹੈ। ਆ ਲੈ ਚੱਲ, ਆ ਲੈ ਚੱਲ, ਲੈ ਚੱਲ, ਲੈ ਚੱਲ ਇਹਨੂੰ।
ਆ
ਇਹਦੀ ਉਮਰ ਕਿੰਨੀ ਕੁ ਹੋਊ ਬਾਈ?
ਇਹਦੀ ਵੀ ਪੰਜ ਛੇ ਕੁ ਮਹੀਨੇ ਹੋਊਗੀ,
ਠੀਕ ਹੈ, ਇਹਦਾ ਹਜੇ ਲੂਈ ਉਤਰੀ, ਪਹਿਲੀ ਲੂਈ ਨਹੀਂ ਉਤਰੀ ਹਜੇ ਨਾ।
ਪਹਿਲੀ ਨੂੰ ਹੀ ਨਹੀਂ ਉਤਰੀ। ਇਹਦਾ ਕੱਟੀ ਬਹੁਤ ਬਣਨ ਵਾਲੀ ਹੈ ਗੁਰੀ। ਜਿਵੇਂ ਬੂਰਾ ਬੱਚਾ ਹਮੇਸ਼ਾ ਭਰਾ ਭਾਲਦੇ ਨੇਗੇ, ਮੱਝ ਦਾ ਰੇਟ ਵੀ ਵਧ ਜਾਂਦਾ ਪੰਦਰਾਂ ਵੀਹ ਹਜ਼ਾਰ ਬੂਰੇ ਬੱਚੇ ਨਾਲ।
ਠੀਕ ਹੈ, ਹਾਂ ਕੁਆਲਿਟੀ ਬਹੁਤ ਹੋਊ ਇਹ ਨਾ। ਠੀਕ, ਇਹ ਇੱਥੋਂ ਮਾਰਦੀ ਗਰੀ ਕੈਮਰਾ।
ਇਹਦਾ
ਉਮਰ ਸਿਰਫ ਪੰਜ ਤੇ ਛੇ ਮਹੀਨਿਆਂ ਦੇ ਵਿੱਚ ਹੀ ਆ ਬਾਈ ਕਹਿੰਦਾ, ਪਰ ਅੱਖਾਂ ਕਹਿ ਲਈਏ, ਮੱਥੇ 'ਚ ਜਿਵੇਂ ਬੱਲ ਬਾਈ ਨੇ ਦੱਸਿਆ ਤੇ ਪੈਰਾਂ 'ਤੇ ਨਿਸ਼ਾਨ ਆ ਗਏ, ਪ੍ਰੋਪਰ ਜੀ ਮਾਰਕਿੰਗ ਆ, ਓਵਰ ਵਾਲਾ ਕੰਮ ਨਹੀਂ ਕਿਤੇ ਵੀ।
ਅੱਖ ਉੱਖ ਬਾਹਲੀ ਸੋਹਣੀ ਹੈ ਗੁਰੀ ਇਹਦੀ।
ਤੇ ਇਹਦੀ ਵੀ ਫਲ ਆ ਰੱਸੀ। ਇਹ ਇਹ ਤਾਂ ਮੈਂ ਰਿਕਮੈਂਡ ਕਰੂੰਗਾ ਵੀ ਯਾਰ ਦੋਨੇ ਹਨਾ, ਜੇ ਦੋਨੇ ਕੋਈ ਬੰਦਾ ਲੈ ਜੇ,
ਤੁਹਾਡੇ ਵਾਲੀ ਗੱਲ ਹੈ, ਜੇ ਕੋਈ ਸ਼ਹਿਰ ਵਾਲਾ ਭਰਾ ਰੱਖ ਲੇ ਚਾਹੇ ਤਾਂ ਵੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਊਗੀ।
ਥਾਂ ਦੀ ਦਿੱਕਤ ਨਹੀਂ ਆਉਣੀ ਕਿਤੇ, ਨਾਲੇ ਤਾਂ ਜਵਾਕ ਖੇਡ ਲੱਗੇ ਰਹਿਣਗੇ, ਨਾਲੇ ਜਿਵੇਂ ਤੁਹਾਨੂੰ ਦੱਸਿਆ ਵੀ ਖੇਡਾਂ ਇਹ ਨਾ ਮਹਿੰਗੀਆਂ ਹੋਣ ਵਾਲੀਆਂ ਨੇ, ਸਸਤੀਆਂ ਹੋਣ ਵਾਲੀਆਂ ਨਹੀਂ ਹੈਗੀਆਂ ਗਾਹਾਂ।
ਪੂਰੀਆਂ ਬਰੀਡ ਚ ਨੇ। ਹਾਂ
ਆ ਲੈ ਲੈ ਆ, ਲੈ ਆ, ਲੈ ਚੱਲ ਅੰਦਰ ਨੂੰ, ਆ ਜਾ, ਆ ਜਾ, ਲੈ ਆ ਇੱਧਰਲੇ ਬੰਨੇ ਤੇ।
ਚਲੋ ਵੀ
ਬਾਕੀ ਤੋਰ ਕੇ ਤੁਹਾਨੂੰ ਤਾਂ ਦਿਖਾਤੀਆਂ, ਕਈ ਵਾਰੀ ਭਰਾ ਕਹਿੰਦੇ ਹਨਾ ਵੀ ਤੋਰ ਕੇ ਨਹੀਂ ਦਿਖਾਈ ਕੱਟੀ, ਕਿਉਂਕਿ ਤੋਰ ਕੇ ਦਿਖਾਉਣ ਨਾਲ ਤੋਰੇ ਤਾਰੇ ਦੀ ਹਰੇਕ ਪੱਖ ਤੋਂ, ਅੰਗਾਂ ਪੈਰਾਂ ਦੀ।
ਥਣ ਥੁਣ ਗੁਰੀ ਇਹਨਾਂ ਦੇ ਵੀ ਚਾਰ ਚਾਰ ਹੋਣਗੇ ਵੀਰੇ।
ਚਾਰ ਚਾਰ ਹੀ ਨੇ, ਫਾਲਤੂ ਤਾਂ ਨਹੀਂ ਕਿਸੇ ਦੇ।
ਹਾਂ, ਕੋਈ ਫਾਲਤੂ ਥਣ ਕਿਸੇ ਦਾ ਨਹੀਂ ਹੋਊਗਾ, ਇਹ ਚੀਜ਼ ਪਿੱਛੇ ਭਰਾ ਕਹਿ ਨਹੀਂ ਸਕਦੇ ਆਪਾਂ ਨੂੰ।
ਠੀਕ ਆ ਗੱਲ। ਆ ਨੰਬਰ ਬੋਲ ਤੇਰਾ।
ਹਾਂ, ਨੰਬਰ ਹੈਗਾ ਵੀਰੇ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ
ਹਾਂਜੀ, ਚੌਂਹਠ ਚਾਰ ਸੌ ਬਾਰਾਂ, ਪਿੰਡ ਆ ਗਿਆ ਸੱਜਣੋ ਬਾਈ ਦਾ ਰਾਮਗੜ੍ਹ ਜਵੰਧੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਬਾਰਾਂ। ਹਾਂ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।